ਮੈਂ ਪਹਿਲਾਂ ਕਹਿਤਾ ਸੀ, ਅੱਜ ਇੱਕ ਨਹੀਂ ਓਏ, ਅੱਜ ਦੋ ਨਹੀਂ, ਅੱਜ ਸਾਰੇ ਫਾਈਨਲ ਹੋਏ ਆ, ਅੱਜ ਸਾਰੇ ਫਾਈਨਲ ਹੋਏ ਆ। ਆਓ ਰੇਡ ਪੈ ਗਈ ਕਹਿੰਦੇ ਗਗਨ ਸਹਿਣੀਵਾਲ ਜੀ। ਉਹ ਵੀਰ ਕਹਿੰਦੇ ਵੀ ਦੋਨੇ ਪਾਸੇ ਕੋਈ ਜੱਫਾ ਲੱਗੇ, 1-1 ਹਜ਼ਾਰ ਦਿੱਤਾ ਜਾਵੇਗਾ। ਇੱਧਰ ਪ੍ਰਬੰਧਕ ਮੁੰਡਿਆਂ ਨੇ, ਆਓ ਵੱਡੀਆਂ ਗੱਲਾਂ ਹੋਈਆਂ ਨੇ। ਗੋਲਡੀ ਨਾਲੇ ਯਾਰਾਂ ਨੂੰ ਕਹਦੇ।
ਜਗਰੂਪ ਸਿੰਘ ਜੀ ਨੰਬਰਦਾਰ ਸਾਹਿਬ, ਇਹ ਆਓ ਸਾਹਮਣੇ
ਮੰਗੇ ਮੈਂਬਰ ਵੱਲੋਂ jaggu ਦੇ ਇੱਕ ਜੱਫੇ ਲੁੱਟਦੀ ਆ। ਤਿੰਨ ਰੇਡਾਂ ਦੇ ਉੱਪਰ ਇੱਕੇ ਰੇਡ ਤੇ 1000 ਹੈ, ਇੱਕੇ ਰੇਡ ਤੇ 1000,
ਰੇਡ ਤੇ 1000 ਉਧਰ ਸਾਹੋਕੇ ਵਾਲਾ।
ਤੇ ਗੋਲਡੀ ਖੋਸਾ।
ਆ ਨਜ਼ਾਰਾ, ਆ ਨਜ਼ਾਰਾ, ਆ ਨਜ਼ਾਰਾ, ਆ ਨਜ਼ਾਰਾ।
ਰਾਜਪ੍ਰੀਤ।
Bullet, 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 bullet.
ਆ 1000 ਲੈ ਜਾਓ ਜੀ ਮੇਰੇ ਮਿੱਤਰੋ। ਐਂਡ ਤਗੜਾ ਹੋ ਗਿਆ, ਗੱਲਾਂ ਟਿਕਾਣੇ ਲੱਗਣਗੀਆਂ। ਆਓ ਕਹਿੰਦੇ ਬੁਲਟ ਕਬੱਡੀ ਪਾ ਰਿਹਾ ਮੇਰੇ ਮਿੱਤਰੋ। ਅੱਜ ਕਹਿੰਦੇ ਚੋਟੀ ਦਾ ਮੁਕਾਬਲਾ ਖੇਡਿਆ ਜਾ ਰਿਹਾ। ਉਹ ਬੱਲੇ ਬੱਲੇ ਬੱਲੇ, ਵੱਡੇ ਮੇਲੇ ਤੇ ਹੋਣ ਲੱਗੀ ਆ ਨਹੀਂ ਓਡੀਸਾ। ਤੇ ਸਾਹਮਣੇ ਆਹ ਰੇਡ ਦੇ ਉੱਪਰ ਰੇਸ਼ਮ ਕੜਾਕਾ ਦੇ ਜੀ ਕੈਨੇਡਾ ਜੀ 1000 ਦੇਣਗੇ। ਆਹ ਰੇਡ ਦੇ ਉੱਪਰ ਜੱਫਾ ਲਾ ਗਿਆ ਜਾਫੀ ਨੂੰ, ਇਹ ਰੇਡਰ ਨੂੰ ਦਿੱਤਾ ਜਾਵੇਗਾ।
ਰਵੀ, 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 ਇਹ ਸਾਹੋਕੇ ਵਾਲਾ, ਇਹਨੇ ਪਹਿਲੀਆਂ ਮੈਚ ਦੇ ਵਿੱਚ ਜਿਵੇਂ ਕਹਿੰਦੇ ਸੈਮੀ ਫਾਈਨਲ ਜਿੱਤਣ ਦੇ ਵਿੱਚ ਅਹਿਮ।